ਗਰਮੀਆਂ ਦੀ ਤਪਦੀ ਰੁੱਤ ਵਿੱਚ ਜਦ ਸੂਰਜ ਆਪਣੀ ਤਿੱਖੀ ਧੁੱਪ ਨਾਲ ਧਰਤੀ ਨੂੰ ਸਾੜ ਦਿੰਦਾ ਹੈ, ਰੁੱਖ ਸੁੱਕਣ ਲੱਗ ਪੈਂਦੇ ਹਨ, ਕੰਢੀ ਦੇ ਇਲਾਕੇ ਵਿੱਚ ਪੈਂਦੇ ਜੰਗਲਾਂ 'ਚ ਬਰਸਾਤੀ ਪਾਣੀ ਦੇ ਸਰੋਤ ਵੀ ਸੁੱਕ ਜਾਂਦੇ ਨੇ, ਤਾਂ ਬੇਜ਼ੁਬਾਨ ਜੰਗਲੀ ਜੀਵ ਪਿਆਸ ਨਾਲ ਤੜਫ ਰਹੇ ਹੁੰਦੇ ਨੇ। ਇਸ ਤਪਦੀ ਧਰਤੀ ਤੇ ਇੱਕ ਨੌਜਵਾਨ ਹੌਲੀ-ਹੌਲੀ ਉਮੀਦ ਬਣ ਕੇ ਚਮਕਦਾ ਹੈ, ਜਿਸ ਦਾ ਨਾਮ ਹੈ ਹਰਪਾਲ ਸਿੰਘ ਪਾਲੀ। ਹਰਪਾਲ ਸਿੰਘ ਪਾਲੀ ਨੂੰ ਲੋਕ ਵਾਟਰਮੈਨ ਦੇ ਨਾਮ ਵਜੋਂ ਵੀ ਜਾਣਦੇ ਹਨ। ਆਪਣੇ ਖਰਚੇ ਤੇ ਆਪਣੇ ਸਮੇਂ ਦੀ ਪਰਵਾਹ ਨਾ ਕਰਦਿਆਂ ਪਾਲੀ 15 ਸਾਲ ਤੋਂ ਹਰ ਰੋਜ਼ ਟਰੈਕਟਰ ਟੈਂਕਰ ਲੈ ਕੇ ਜੰਗਲ ਵਿੱਚ ਬਣਾਈਆਂ ਹੌਦੀਆਂ ਦੇ ਵਿੱਚ ਪਾਣੀ ਪਾਉਂਦਾ ਹੈ। ਆਪਣੇ ਟਰੈਕਟਰ ਰਾਹੀਂ ਪਾਲੀ ਹਰ ਸਵੇਰ ਜੰਗਲ ਵਿੱਚ ਨਿਕਲ ਪੈਂਦਾ ਹੈ। ਨਾ ਕਿਸੇ ਸ਼ਾਬਾਸ਼ੀ ਦੀ ਲੋੜ, ਨਾ ਕਿਸੇ ਇਨਾਮ ਦੀ ਉਮੀਦ। ਉਸ ਦਾ ਕਹਿਣਾ ਹੈ ਕਿ ਉਸ ਦੇ ਲਈ ਇਹ ਕੰਮ ਕੰਮ ਨਹੀਂ, ਇੱਕ ਜ਼ਿੰਮੇਵਾਰੀ ਹੈ। ਜਦ ਹਰ ਇਨਸਾਨ ਗਰਮੀ ਤੋਂ ਬਚਣ ਲਈ ਆਪ ਏਸੀ ਦਾ ਸਹਾਰਾ ਲੈਂਦੇ ਨੇ, ਤਾਂ ਜੰਗਲੀ ਜੀਵਾਂ ਲਈ ਪਾਣੀ ਤਾਂ ਬਣਦਾ ਹੀ ਹੈ। ਉਸ ਦੀ ਇਹ ਸੇਵਾ ਹੁਣ ਇਲਾਕੇ 'ਚ ਲੋਕਾਂ ਲਈ ਪ੍ਰੇਰਣਾ ਬਣ ਗਈ ਹੈ। ਵਾਟਰਮੈਨ ਪਾਲੀ, ਇਹ ਨਾਂ ਹੁਣ ਸਿਰਫ ਇੱਕ ਵਿਅਕਤੀ ਦਾ ਹੀ ਨਹੀਂ, ਸਗੋਂ ਇੱਕ ਅੰਦੋਲਨ ਦੀ ਸ਼ੁਰੂਆਤ ਦਾ ਸੰਕੇਤ ਬਣ ਚੁੱਕਾ ਹੈ। ਅੱਜ ਜਿੱਥੇ ਵੱਡੇ-ਵੱਡੇ ਪ੍ਰੋਜੈਕਟ ਵਾਤਾਵਰਣ ਨੂੰ ਬਚਾਉਣ ਦੇ ਨਾਮ ਤੇ ਲਗਾਏ ਜਾ ਰਹੇ ਹਨ, ਉੱਥੇ ਹੀ ਪਾਲੀ ਇਕੱਲਾ ਬੰਦਾ ਹੈ ਜੋ ਜੰਗਲਾਂ ਦੀ ਜ਼ਿੰਦਗੀ ਨੂੰ ਬਚਾ ਰਿਹਾ ਹੈ। ਕਈ ਵਾਰ ਰਸਤੇ ਔਖੇ ਵੀ ਹੋ ਜਾਂਦੇ ਨੇ, ਟਰੈਕਟਰ ਨੂੰ ਖਿੱਚਣਾ ਵੀ ਪੈਂਦਾ ਹੈ, ਪਰ ਉਸ ਦੇ ਹੌਸਲੇ ਕਦੇ ਵੀ ਡਗਮਗਾਉਂਦੇ ਨਹੀਂ। ਜ਼ਰੂਰਤ ਹੈ ਸਾਡੇ ਪੰਜਾਬ ਨੂੰ, ਜੋ ਜੰਗਲ ਨੂੰ, ਜੰਗਲੀ ਜੀਵਾਂ ਨੂੰ ਅਤੇ ਇਨਸਾਨੀਅਤ ਦੀ ਨਿਰਸਵਾਰਥ ਸੇਵਾ ਕਰਦੇ ਨੇ। ਅਗਰ ਅਸੀਂ ਕਿਸੇ ਤਰ੍ਹਾਂ ਇਸ ਨੌਜਵਾਨ ਦੀ ਸਹਾਇਤਾ ਨਹੀਂ ਕਰ ਸਕਦੇ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਘੱਟੋ-ਘੱਟ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਕਰੀਏ। ਇਸ ਨੌਜਵਾਨ ਦੀ ਸੋਚ ਨੂੰ ਸਲਾਮ ਹੈ। ਜਿੱਥੇ ਨਾ ਤਾਂ ਕੋਈ ਐਨਜੀਓ ਅੱਗੇ ਆਇਆ ਤੇ ਨਾ ਹੀ ਸਰਕਾਰ, ਉੱਥੇ ਇਸ ਨੌਜਵਾਨ ਨੇ ਇਕੱਲਿਆਂ ਇੰਨੇ ਅਰਸੇ ਤੋਂ ਨਿਸਵਾਰਥ ਸੇਵਾ ਕੀਤੀ ਹੈ। ਪਰਮਾਤਮਾ ਇਸ ਨੂੰ ਚੜ੍ਹਦੀਆਂ ਕਲਾਂ ਅਤੇ ਤੰਦਰੁਸਤੀ ਬਖਸ਼ੇ। ਪੰਜਾਬੀ ਸਟੇਸ਼ਨ ਦੀ ਟੀਮ ਇਹੋ ਜਿਹੇ ਮਿਹਨਤੀ ਨੌਜਵਾਨ ਨੂੰ ਸਲਾਮ ਕਰਦੀ ਹੈ। ਪੰਜਾਬੀ ਸਟੇਸ਼ਨ ਲਈ ਨੂਰਪੁਰ ਬੇਦੀ ਤੋਂ ਬੁੱਧ ਸਿੰਘ ਰਾਣਾ ਦੀ ਰਿਪੋਰਟ।
ਬਾਬਾ ਜੀ, ਨਾਮ?
ਹਰਪਾਲ ਸਿੰਘ ਪਾਲੀ ਜੀ।
ਬਾਬਾ ਜੀ, ਕਿਆ ਸੇਵਾ ਕਰਦੇ ਹੋ ਤੁਸੀਂ?
ਜੰਗਲ ਦੇ ਵਿੱਚ ਜਿਹੜੀਆਂ ਇਹ ਜੰਗਲੀ ਜਾਨਵਰ ਹੈ, ਪੰਛੀ, ਇਹਨਾਂ ਵਾਸਤੇ ਜਿਹੜੇ ਚੁਬੱਚੇ ਬਣਾਏ ਗਏ ਹੈ, ਲਗਭਗ 25 ਦੇ ਲਾਗੇ ਪਾਸੇ ਜਿਹੜੇ ਚੁਬੱਚੇ ਬਣਾਏ ਗਏ ਹੈ। ਬਾਕੀ ਫੇਰ ਵੀ ਦੇਖੀਦਾ ਜੇ ਕੋਈ ਇਸ ਤਰ੍ਹਾਂ ਸਾਨੂੰ ਛੱਪੜੀ ਦਿਖਦੀ ਹੈ ਕਿਤੇ ਜਾਨਵਰ ਪਾਣੀ ਪੀਂਦੇ ਹੈ, ਤਾਂ ਉੱਥੇ ਵੀ ਜਿਹੜਾ ਪਾਣੀ ਪਾਈਦਾ ਹੈ। ਅਤੇ ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਲਗਭਗ ਲਗਾਤਾਰ ਜਿਹੜਾ ਚੱਲ ਰਿਹਾ ਕਈਆਂ ਸਾਲਾਂ ਤੋਂ।
ਪ੍ਰੇਰਨਾ ਦੀ ਗੱਲ ਕੀਤੀ ਜਾਵੇ ਬਾਬਾ ਜੀ, ਪ੍ਰੇਰਨਾ ਕਿੱਥੋਂ ਮਿਲੀ ਹੈ?
ਪ੍ਰੇਰਨਾ ਜਿਹੜੀ ਮਿਲੀ ਆ ਉਹ ਸਾਨੂੰ ਆਪਣੀ ਜਿਹੜੀ ਮਾਤਾ ਉਹਨਾਂ ਤੋਂ ਮਿਲੀ ਹੈ, ਕਿਉਂਕਿ ਉਹਨਾਂ ਨੇ ਘਰਾਂ 'ਤੇ ਜਿਹੜੀ ਇੱਕ ਬਾਲਟੀ ਅਤੇ ਰੱਸੀ ਲੈ ਕੇ ਜਾਣਾ 4-5 ਕਿਲੋਮੀਟਰ ਪੈਂਡਾ ਕਰਕੇ, ਉਸ ਤੋਂ ਬਾਅਦ ਇੱਕ ਖੂਹ ਤਾ, ਖੂਹ ਦੇ ਉੱਤੇ ਪਾਣੀ ਕੱਢ ਕੇ ਜਿਹੜਾ ਝੱਕਰਿਆਂ ਦੇ ਵਿੱਚ ਇਹਨਾਂ ਪੰਛੀਆਂ ਨੂੰ ਰੱਖਦੇ ਤੇ ਉਸ ਟਾਈਮ ਲਗਭਗ ਮੇਰੀ ਉਮਰ 7 ਸਾਲ ਤੀ।
ਤੇ ਹੁਣ ਉਸੇ ਸੇਵਾ ਨੂੰ?
ਉਸੇ ਸੇਵਾ ਨੂੰ ਜਿਹੜਾ ਅੱਗੇ ਲਿਜਾਂਦੇ ਹੋਏ ਇੱਕ ਇੱਕ ਦੋ ਦੋ ਹੌਦੀਆਂ ਬਣਦੀਆਂ ਹੋਈਆਂ ਅੱਜ ਜੰਗਲ ਦੇ ਵਿੱਚ ਜਿਹੜੀਆਂ ਲਗਭਗ 25 ਹੌਦੀਆਂ ਬਣ ਕੇ ਜਿਹੜੀਆਂ ਤਿਆਰ ਹੋ ਚੁੱਕੀਆਂ ਹੈ।
ਗੱਲ ਕੀਤੀ ਜਾਵੇ ਪਾਣੀ ਦੀ ਸੇਵਾ ਕਿਹੜੇ ਮਹੀਨੇ ਤੋਂ ਕਿੱਦੇ ਤੱਕ ਸ਼ੁਰੂ ਹੋ ਜਾਂਦੀ ਹੈ?
ਲਗਭਗ ਇਹ ਮਾਰਚ ਤੋਂ ਸ਼ੁਰੂ ਹੋ ਜਾਂਦੀ, ਅਗਸਤ ਤੱਕ ਇਹ ਸੇਵਾ ਚੱਲਦੀ ਹੈ। ਉਸ ਤੋਂ ਬਾਅਦ ਬਰਸਾਤੀ ਜਿਹੜਾ ਮੀਂਹ ਪੈ ਜਾਂਦਾ ਹੈ, ਟੋਭੇ ਭਰ ਜਾਂਦੇ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਫਰਵਰੀ ਮਾਰਚ ਤੱਕ ਹੀ ਜਿਹੜਾ ਜੰਗਲ ਦੇ ਵਿੱਚ ਕੁਦਰਤੀ ਸਰੋਤ ਹੈ, ਜਿਸ ਤਰ੍ਹਾਂ ਟੋਭੇ ਹਨ, ਉਹ ਫਿਰ ਪਾਣੀ ਸੁੱਕ ਜਾਂਦਾ ਹੈ। ਉਸ ਟਾਈਮ ਜਿਹੜੇ ਜੰਗਲੀ ਜਾਨਵਰ ਹੈ ਇਹ ਫਿਰ ਰੁੱਖ ਕਰਦੇ ਰਿਹਾਇਸ਼ਾਂ ਵੱਲ ਨੂੰ, ਅਤੇ ਉਸ ਕਰਕੇ ਜਿਹੜਾ ਫਿਰ ਮਾਰਚ ਤੋਂ ਅਸੀਂ ਇਹ ਪਾਣੀ ਦੀ ਸੇਵਾ ਸ਼ੁਰੂ ਕਰ ਦਿੰਦੇ ਹਾਂ।
ਰੂਟੀਨ ਦਾ ਕਿੰਨਾ ਖਰਚਾ ਆ ਜਾਂਦਾ ਤੇ ਕਦੋਂ ਕਦੋਂ ਪਾਣੀ ਪਾਉਂਦੇ ਹੋ?
ਰੂਟੀਨ ਦਾ ਲਗਭਗ ਖਰਚਾ ਜਿਹੜਾ ਇੱਕ ਦਿਨ ਛੱਡ ਕੇ 1000 ਦਾ ਡੀਜ਼ਲ ਹੈ, ਜੇ ਆਪਾਂ ਡਰਾਈਵਰ ਲੈਂਦੇ ਹਾਂ ਤਾਂ 400-500 ਰੁਪਇਆ ਉਹਦਾ, ਅਤੇ ਬਾਕੀ ਹੋਰ ਜੋ ਰਿਪੇਅਰਿੰਗ ਹੁੰਦੀ ਹੈ, ਜਿਸ ਤਰ੍ਹਾਂ ਇਹ ਟੈਂਕ ਪਿਛਲੇ ਸਾਲ ਨਵਾਂ ਬਣਾਇਆ ਆਪਾਂ ਲਗਭਗ 1,20-25 ਹਜ਼ਾਰ ਦਾ, ਅਤੇ ਇਸ ਤਰ੍ਹਾਂ ਹੋਰ ਵੀ ਖਰਚੇ ਹੈ, ਸਾਫ਼ ਸਫਾਈ ਕਰਾਉਣੀ ਹੌਦੀਆਂ ਦੀ, ਰਸਤੇ ਬਣਾਉਣੇ, ਤਾਂ ਇਹ ਸਾਰੇ ਹੀ ਜਾਣੀ ਕਿ ਕਹਿਣ ਦਾ ਮਤਲਬ ਹੈ ਫਿਰ ਅਸੀਂ ਆਪਣਾ ਮੇਨਟੇਨ ਕਰਦੇ ਹਾਂ ਜਿਸ ਤਰ੍ਹਾਂ ਵੀ ਹੈ।
ਕਿੰਨੀਆਂ ਕੁ ਹੌਦੀਆਂ ਨੇ ਜੰਗਲ ਦੇ?
ਲਗਭਗ 25 ਹੌਦੀਆਂ ਭਾਈ ਜੰਗਲ ਦੇ ਵਿੱਚ।
ਇੰਟਰੋਡਕਸ਼ਨ।
ਮੇਰਾ ਨਾਮ ਗੌਰਵ ਰਾਣਾ, ਮੈਂ ਕਨਵੀਨਰ ਪੰਜਾਬ ਮੋਰਚਾ। ਹਰਪਾਲ ਸਿੰਘ ਪਾਲੀ ਬਾਰੇ ਮੈਂ ਇੰਨਾ ਹੀ ਕਹਿ ਸਕਦਾ ਕਿ 15 ਸਾਲ ਤੋਂ ਇੱਕ ਇਨਸਾਨ ਸਿਰੜ ਪੁਗਾ ਰਿਹਾ। ਜੇ ਸਰਲ ਭਾਸ਼ਾ ਵਿੱਚ ਗੱਲ ਕਰਾਂ ਤਾਂ ਸ਼ਾਮ ਨੂੰ ਜਦੋਂ ਮਾਂ-ਬਾਪ ਘਰ ਆਉਂਦੇ ਹੈ, ਪਿਤਾ ਡਿਊਟੀ ਤੋਂ ਘਰ ਆਉਂਦਾ ਹੈ, ਤਾਂ ਉਹਦੇ ਬੱਚੇ ਇੰਤਜ਼ਾਰ ਕਰਦੇ ਆ ਕਿ ਪਿਤਾ ਦੇ ਹੱਥ ਵਿੱਚ ਕੋਈ ਲਿਫਾਫਾ ਹੋਣਾ, ਕੋਈ ਖਾਣ ਵਾਲੀ ਵਸਤੂ ਹੋਣੀ, ਬਹੁਤ ਉਮੀਦਾਂ ਹੋਣੀਆਂ ਕਿ ਜਿਨ੍ਹਾਂ ਦੇ ਆਉਣ ਤੋਂ ਬਾਅਦ ਘਰ ਦੇ ਵਿੱਚ ਬੱਚਿਆਂ ਦਾ ਚਾਅ ਦੂਣਾ ਚੌਣਾ ਹੋ ਜਾਂਦਾ। ਇਸੇ ਪ੍ਰਕਾਰ ਦੇ ਨਾਲ ਜੇ ਕਿਸੇ ਕੰਪਨੀ ਦੀ ਗੱਲ ਕਰ ਲਈਏ, ਉਹ ਭਾਲਦੀ ਹੈ, ਕਿਸੇ ਸਕੂਲ ਦੀ ਗੱਲ ਕਰ ਲਈਏ, ਕਿਸੇ ਹੋਰ ਅਦਾਰੇ ਦੀ ਗੱਲ ਕਰ ਲਈਏ, ਉਹ ਭਾਲਦੇ ਨੇ ਕਿ ਸਾਡਾ ਮੁਲਾਜ਼ਮ ਆਏਗਾ, ਸਾਡੇ ਲਈ ਇਮਾਨਦਾਰੀ ਨਾਲ ਕੰਮ ਕਰੇਗਾ। ਹਰ ਇੱਕ ਜਗ੍ਹਾ ਦਾ ਇੱਕ, ਹਰ ਇੱਕ ਇਨਸਾਨ ਦਾ ਹਰ ਜਗ੍ਹਾ ਇੱਕ ਵਜ਼ਨ ਹੁੰਦਾ ਏ। ਪਰ ਮੈਂ ਜੇ ਹਰਪਾਲ ਸਿੰਘ ਪਾਲੀ ਦੀ ਗੱਲ ਕਰ ਲਵਾਂ ਤਾਂ ਜਿਹੜੇ ਬੇਜ਼ਬਾਨ ਹੈ, ਹੁਣ ਉਹਨਾਂ ਦਾ ਉਹ ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਬੇਟਾ ਹੈ, ਪਿਤਾ ਹੈ, ਭਰਾ ਹੈ, ਇਹ ਤਾਂ ਸ਼ਾਇਦ ਕਾਇਨਾਤ ਕੁਦਰਤ ਜਾਣਦੀ ਹੋਣੀ, ਪਰ ਉਹ ਉਸ 'ਤੇ ਨਿਰਭਰ ਹੈ ਕਿ ਉਹ ਇਨਸਾਨ ਨੇ ਰੋਜ਼ ਸਵੇਰੇ ਆਪਣੇ ਕਾਰਜ ਛੱਡ ਕੇ, ਆਪਣੇ ਦਿਨਚਰਿਆ ਨੂੰ ਛੱਡ ਕੇ, ਟੈਂਕਰ ਆਪ ਤਿਆਰ ਕੀਤਾ, ਟਰੈਕਟਰ ਆਪ ਤਿਆਰ ਕੀਤਾ, ਪਹਿਲੇ ਉਹਨੂੰ ਜਾਣਾ ਗੁਰੂ ਘਰ ਦੇ ਵਿੱਚ, ਉਹਦੇ 'ਚ ਠੰਡਾ ਜਲ ਭਰਨਾ, ਫਿਰ ਜਾ ਕੇ ਜੰਗਲਾਂ ਦੇ ਵਿੱਚ ਜਿੱਥੇ ਹੁਣ ਅਜੋਕੀ ਦੁਨੀਆ ਦੇ ਲੋਕ ਘੱਟ ਜਾਂਦੇ ਆ, ਮੈਂ ਸਿੱਧੀ ਗੱਲ ਕਹਾਂ, ਪੇਂਡੂ ਇਲਾਕੇ ਦੇ ਵੀ ਸਿਰਫ ਜਿਹੜੇ ਲੋਕ ਲੱਕੜ 'ਤੇ ਨਿਰਭਰ ਹੈ ਜਾਂ ਜਿਨ੍ਹਾਂ ਦੀ ਕੋਈ ਜ਼ਮੀਨੀ ਜਿੱਦਾਂ ਕਹਿੰਦੇ ਆ ਮਲਕੀਤੀ ਹੈ, ਉਹੀ ਨਿਰਭਰ ਹੈ। ਉਹ ਔਖੇ ਦੁਰਗਮ ਰਸਤਿਆਂ ਦੇ ਵਿੱਚ ਰੋਜ਼ਾਨਾ ਜਾਣਾ, 3-3 ਕਿਲੋਮੀਟਰ ਅੰਦਰ ਜਾਣਾ, 15 ਹੌਦੀਆਂ ਦੇ ਵਿੱਚ ਪਾਣੀ ਪੂਰਾ ਕਰਨਾ। ਇਹ ਰਿਸ਼ਤਾ ਰੂਹਾਨੀਅਤ ਦਾ ਹੈ, ਮੈਨੂੰ ਨਹੀਂ ਪਤਾ ਕਿਹੜਾ ਹੈ, ਪਰ ਇਹ ਇਨਸਾਨੀਅਤ ਦੀ ਜਿਉਂਦੀ ਜਾਗਦੀ ਮਿਸਾਲ ਹੈ। ਮੈਂ ਇਹ ਕਹਿ ਸਕਦਾ, ਇੱਕ ਭਾਈ ਕਨ੍ਹਈਆ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੇ ਵਿੱਚ ਬਿਨਾਂ ਭੇਦਭਾਵ ਕੀਤੇ ਜਿਹੜੇ ਜਲ ਪਿਲਾਉਂਦੇ ਸੀਗੇ, ਉਹ ਚਾਹੇ ਉਹਨਾਂ ਦੇ ਆਪਣੇ ਸਿੰਘ ਸੀਗੇ, ਚਾਹੇ ਦੂਜੇ ਪਾਸੇ ਮੁਗਲ ਸੀਗੇ, ਉਹਨਾਂ ਨੇ ਭੇਦਭਾਵ ਨਹੀਂ ਕੀਤਾ। ਇੱਥੇ ਤਾਂ ਕਾਇਨਾਤ ਦੇ ਪਤਾ ਨਹੀਂ ਕਿੰਨੇ ਕੁ ਜੀਵ, ਜਦੋਂ ਉਹ ਜਾਂਦਾ ਹੈ ਜੰਗਲ ਦੇ ਵਿੱਚ ਤਾਂ ਮੋਰ ਚਹਿਚਹਾਉਂਦੇ ਹੈ, ਜਦੋਂ ਉਹ ਪਹੁੰਚਦਾ ਹੈ ਤਾਂ ਆਲੇ ਦੁਆਲੇ ਵੈਨਾਂ ਇਕੱਠੀਆਂ ਹੋ ਜਾਂਦੀਆਂ, ਬਾਰਾਂਸਿੰਗੇ ਪਹੁੰਚ ਜਾਂਦੇ ਹੈ। ਕਿੰਨੇ ਹੀ ਲੱਖਾਂ ਜੀਵ ਨਿਰਭਰ ਹੈ। ਇਹ ਕਿਹੜੀ ਅਲੌਕਿਕ ਸੇਵਾ ਮਾਲਕ ਨੇ ਲਈ ਹੈ, ਮੇਰੇ ਕੋਲ ਸ਼ਬਦ ਨਹੀਂ ਹੈ, ਪਰ ਮੈਂ ਕਹਿੰਦੇ ਗੁਰੂ ਦਾ ਸੱਚਾ ਸਿੱਖ ਹੈ ਔਰ ਅੱਜ ਦੇ ਕਲਯੁੱਗ ਦੇ ਦੌਰ ਦੇ ਵਿੱਚ ਮਿਸਾਲੀ ਸੇਵਾ ਮਿਲੀ ਹੈ। ਇਹ ਸਾਡਾ ਦੋਸਤ ਮਿੱਤਰ ਕਹਿ ਲਈਏ, ਇਲਾਕੇ ਦਾ ਵੀਰ ਕਹਿ ਲਈਏ, ਮਾਣ ਕਹਿ ਲਈਏ, ਸਾਨੂੰ ਵੀ ਖੁਸ਼ੀ ਹੁੰਦੀ ਕਿ ਸਾਡੇ ਨਾਲ ਕੁਝ ਅਜਿਹੇ ਇਨਸਾਨ ਨੇ ਜੋ ਆਉਂਦੀ ਲਹਿੰਦੀ ਦੁਨੀਆ ਤੱਕ ਮਿਸਾਲ ਬਣਨਗੇ ਮਾਨਵਤਾ ਦੀ ਸੇਵਾ ਦੇ ਨਾਲ ਨਾਲ ਬੇਜ਼ਬਾਨ ਜੀਵ ਜੰਤੂਆਂ ਦੀ ਸੇਵਾ।